ਅੰਕੜਿਆਂ ਸਹਿਤ ਜਦੋਂ ਦੱਸਾਂਗੀ, ਤੁਹਾਨੂੰ ਸਮਝ ਆਏਗਾ ਕਿ ਅਸੀਂ ਸਿਰਫ ਬੇਦਾਵਾ ਹੀ ਨਹੀਂ ਲਿਖਿਆ, ਅਸੀਂ ਤੇ ਉਸ ਕੌਮ ਨੂੰ ਖਤਮ ਕਰਨ ਲਈ ਜੋ ਕੁਝ ਵੀ ਕਰ ਸਕਦੇ ਹਾਂ, ਸਭ ਕੁਝ ਕੀਤਾ ਹੈ। ਤਿੱਖੀ ਤਲਵਾਰ ਨੇ ਸਾਨੂੰ ਜਨਮ ਦਿੱਤਾ, ਗੁੜ੍ਹਤੀ ਮਿਲੀ ਏ ਖੰਡੇ ਦੀ ਧਾਰ ਵਿੱਚੋਂ, ਸਿੱਖੀ ਸਿਦਕ ਤੇ ਸਿਰ ਦਸਤਾਰ ਸੋਹਣੀ, ਸਾਡਾ ਵੱਖਰਾ ਏ ਰੂਪ ਸੰਸਾਰ ਵਿੱਚੋਂ। ਇਹ ਵੱਖਰਾ ਰੂਪ ਕਿੱਥੇ ਪਹੁੰਚਿਆ ਏ, ਮੈਂ ਤੁਹਾਨੂੰ ਦੱਸ ਦਿਆਂ ਕਿ ਇਸ ਵੇਲੇ ਦੁਨੀਆ ਭਰ ਵਿੱਚ ਜਿੰਨੇ ਵੀ ਨੇਟਿਵਸ ਖਤਮ ਹੋਏ ਨੇ ਜਾਂ ਕਿਨਾਰੇ ਕਰ ਦਿੱਤੇ ਗਏ ਨੇ, ਭਾਵੇਂ ਉਹ ਆਸਟ੍ਰੇਲੀਆ ਦੇ ਐਬੋਰੀਜੀਨਸ ਹੋਣ, ਨਿਊਜ਼ੀਲੈਂਡ ਦੇ ਮਾਓਰੀ ਹੋਣ ਜਾਂ ਅਮਰੀਕਨ ਇੰਡੀਅਨਸ ਹੋਣ USA ਦੇ ਵਿੱਚ ਜਾਂ ਚਾਈਨੀਜ਼ ਵਿੱਚ, ਜਿੰਨੇ ਵੀ ਇਸ ਵੇਲੇ ਉਹਨਾਂ ਦੇ ਐਬੋਰੀਜੀਨਸ ਓਰੀਜਨਲ ਸਨ, ਜਿੰਨੇ ਇਸ ਵੇਲੇ ਖਤਮ ਹੋਣ ਦੇ ਕਿਨਾਰੇ ਨੇ, ਸਭ ਦੇ ਸਭ ਨਸ਼ਿਆਂ ਵਿੱਚ ਡੋਬ ਦਿੱਤੇ ਗਏ ਸਨ। ਨਸ਼ਿਆਂ ਦੀਆਂ ਖੇਤੀਆਂ ਲਾ ਕੇ ਤਬਾਹ ਫਨਾ ਕਰ ਦਿੱਤੇ ਗਏ। ਤੇ ਨਤੀਜਾ ਕੀ ਹੋਇਆ ਕਿ ਉਹਨਾਂ ਦੀਆਂ ਜੀਨਸ ਮੁਕੰਮਲ ਤੌਰ ਉੱਤੇ ਖਤਮ ਹੋ ਗਈਆਂ। WHO ਚੇਤਾਵਨੀ ਦੇ ਰਹੀ ਏ ਕਿ ਪੰਜਾਬੀਓ ਜਾਗ ਜਾਓ, ਤੁਹਾਡੀ ਐਕਸਪਾਇਰੀ ਡੇਟ ਆ ਗਈ ਏ। ਦਵਾਈਆਂ ਦੇ ਉੱਤੇ ਮਿਆਦ ਮਿੱਥੀ ਜਾਂਦੀ ਏ। ਇੰਨੀ ਵੱਡੀ ਚਪੇੜ ਜਦੋਂ ਵਿਸ਼ਵ ਪੱਧਰ ਤੇ ਪਵੇ ਕਿ ਪੰਜਾਬੀਓ ਤੁਹਾਡੀ ਮਿਆਦ ਮਿੱਥੀ ਗਈ ਏ, ਲਾਹਨਤ ਏ, ਫਿਰ ਵੀ ਸਾਡੇ ਵਿੱਚੋਂ ਕੋਈ ਨਹੀਂ ਖੜ੍ਹਿਆ ਹੁੰਦਾ। ਇੱਕ ਤਾਂ ਬੱਬਰ ਸ਼ੇਰ ਖੜ੍ਹਾ ਹੋਵੇ ਤੇ ਕਹਵੇ ਕਿ ਕੌਣ ਹੁੰਦਾ ਏ ਕਹਿਣ ਵਾਲਾ ਮਿਆਦ ਮਿੱਥੀ ਜਾਣ ਵਾਲੀ ਏ। ਜਿਹੜਾ ਬੀਜ ਬੀਜਿਆ ਗਿਆ ਗੁਰੂ ਗੋਬਿੰਦ ਸਿੰਘ ਜੀ ਵੱਲੋਂ, ਅਗਲੇ 5000 ਸਾਲਾਂ ਤੱਕ ਇਹ ਪੌਦ ਖਤਮ ਨਹੀਂ ਹੋਣ ਦਿਆਂਗੇ। ਪਰ ਕਿਉਂ ਖਤਮ ਹੋ ਰਹੀ ਏ, ਇਸ ਵੱਲ ਵੀ ਗੌਰ ਕੀਤਾ ਜੇ? ਸਾਡੇ ਇਸ ਵੇਲੇ ਪੰਜਾਬੀਆਂ ਦਾ ਸਪਰਮ ਕਾਊਂਟ ਘਟ ਗਿਆ ਜੇ। ਨਸ਼ਿਆਂ ਦੇ ਤਹਿਤ ਇਸ ਵੇਲੇ ਜੋ ਪਹਿਲਾਂ ਕਾਊਂਟ ਹੋਇਆ ਕਰਦਾ ਸੀ 60 ਮਿਲੀਅਨ, ਪੰਜਾਬੀਆਂ ਨੇ ਨਸ਼ਿਆਂ ਵਿੱਚ ਗਰਕ ਕੇ ਉਹ ਸਿਰਫ ਛੱਡ ਦਿੱਤਾ ਹੈ 15 ਮਿਲੀਅਨ। ਯਾਨੀ ਵਿਸ਼ਵ ਪੱਧਰ ਤੇ ਜੋ ਬਹਾਦਰੀ ਦੀ ਤੌਰ ਤੇ ਗਿਣੇ ਜਾਂਦੇ ਪੰਜਾਬੀ ਸੀ, ਇਸ ਵੇਲੇ ਨਪੁੰਸਕ ਗਿਣੇ ਜਾਂਦੇ ਨੇ। ਉਹੀ ਪੰਜਾਬੀ ਜੋ ਬਹਾਦਰੀ ਦੀ ਮਿਸਾਲ ਸਨ, ਅੱਜ ਵਿਸ਼ਵ ਪੱਧਰ ਤੇ ਉਹਨਾਂ ਦੇ ਅੱਗੇ ਆਹ ਲਫ਼ਜ਼ ਜੁੜ ਗਿਆ ਹੈ, ਕਿਉਂਕਿ ਜਿੱਥੇ ਦੇਖੋਗੇ ਪਿੰਡ ਪਿੰਡ ਵਿੱਚ ਇਸ ਵੇਲੇ ਇਨਫਰਟੀਲਿਟੀ ਸੈਂਟਰ ਖੁੱਲ੍ਹ ਗਏ ਨੇ। ਨੌਜਵਾਨ ਖੜ੍ਹੇ ਨੇ ਧੱਕੇ ਖਾਂਦੇ ਕਿ ਅਸੀਂ ਅੱਗੋਂ ਬੱਚਾ ਜੰਮਣ ਯੋਗ ਨਹੀਂ ਰਹੇ। ਸਿਰਫ ਇੱਥੇ ਬਸ ਨਹੀਂ ਕੀਤੀ, ਅਸੀਂ ਇਸ ਵੇਲੇ ਔਰਤਾਂ ਨੂੰ ਗੋਲੀਆਂ ਖਵਾ ਰਹੇ ਹਾਂ ਨਸ਼ਿਆਂ ਜਿਹੜੀਆਂ ਟੈਸਟੋਸਟੇਰੋਨ ਦੀਆਂ, ਮੁੰਡੇ ਪੈਦਾ ਹੋਣ ਲਈ। ਉਹਨਾਂ ਨੇ ਇੱਕ ਹੋਰ ਨਵੀਂ ਪਿਰਤ ਪਾ ਦਿੱਤੀ ਹੈ। ਦੁਨੀਆ ਭਰ ਵਿੱਚ ਇਹ ਨਹੀਂ ਜੇ ਮਿਸਾਲ ਦਿਸਦੀ, ਪਰ ਪੰਜਾਬੀ ਇਹਦੇ 'ਚ ਵੀ ਪਹਿਲੇ ਨੰਬਰ ਤੇ ਨੇ।
ਕਿਉਂਕਿ ਅਸੀਂ ਉਹ ਗੋਲੀਆਂ ਜਿਹੜੀਆਂ ਔਰਤਾਂ ਨੂੰ ਖਵਾਉਂਦੇ ਹਾਂ, ਉਹਨਾਂ ਨਾਲ ਉਹਨਾਂ ਦੇ ਕੁੱਖੋਂ ਹੀਜੜੇ ਜੰਮਣੇ ਸ਼ੁਰੂ ਹੋ ਗਏ ਨੇ। ਕਮਾਲ ਨਹੀਂ ਕਰ ਛੱਡਿਆ ਅਸੀਂ? ਜਿਹੜੀ ਸ਼ੇਰਾਂ ਦੀ ਕੌਮ ਸਾਜੀ, ਅਸੀਂ ਉਹਦੇ ਵਿੱਚ ਹੀਜੜੇ ਪੈਦਾ ਕਰ ਦਿੱਤੇ, ਨਪੁੰਸਕ ਪੈਦਾ ਕਰ ਦਿੱਤੇ। ਤੇ ਜਿਹੜੀਆਂ ਤੁਸੀਂ ਕੁੱਖਾਂ ਡੇਗਦੇ ਹੋ ਬਾਰ-ਬਾਰ, ਉਹਨਾਂ ਨਾਲ ਅਸੀਂ ਇਸ ਵੇਲੇ ਜਿਹੜੀਆਂ ਮਾਵਾਂ ਦੀਆਂ ਕੁੱਖਾਂ ਨੇ, ਉਹਨਾਂ 'ਚ ਬੰਜਰ ਹੋਣ ਵਿੱਚ ਵੀ ਪਹਿਲਾ ਨੰਬਰ ਲੈ ਲਿਆ ਏ। ਕਿਆ ਕਮਾਲ ਦੀ ਕੌਮ ਅਸੀਂ ਸਿਰੇ ਲਾਈ ਏ। ਬੰਜਰ ਕੁੱਖਾਂ, ਨਪੁੰਸਕ ਨੌਜਵਾਨ ਤੇ ਪੈਦਾ ਹੋ ਰਹੇ ਹੀਜੜੇ। ਅਜੇ ਇੱਥੇ ਵੀ ਬਸ ਨਹੀਂ ਕੀਤੀ। ਵਿਸ਼ਵ ਪੱਧਰ ਤੇ ਸਿਰਫ ਕੁੜੀ ਮਾਰ ਨਹੀਂ ਜੇ ਜਾਣੇ ਜਾਂਦੇ, ਵਿਸ਼ਵ ਪੱਧਰ ਤੇ ਸਾਨੂੰ ਇੱਕ ਹੋਰ ਵੀ ਨਾਮ ਦੇ ਦਿੱਤਾ ਗਿਆ ਹੈ। ਕੁੜੀਆਂ ਦੇ ਕਾਤਲ ਹੀ ਨਹੀਂ ਆ, 37% ਕੁੜੀਆਂ ਨੇ ਜੋ ਅੰਕੜੇ ਦੱਸਦੇ ਨੇ, ਨਾਬਾਲਗ ਬੱਚੀਆਂ ਆਪੋ ਆਪਣੇ ਘਰਾਂ ਵਿੱਚ ਚਾਚੇ ਤਾਇਆਂ ਹੱਥੋਂ ਹਵਸ ਦਾ ਸ਼ਿਕਾਰ ਹੋ ਰਹੀਆਂ ਨੇ। ਤੇ ਹਰ ਕੇਸ ਇਹੋ ਸਾਹਮਣੇ ਆਇਆ ਏ ਕਿ ਨਸ਼ੇ ਦੇ ਅਸਰ ਹੇਠ ਇੰਨਾ ਕੁ ਉਹਨਾਂ ਦਾ ਮਾਨਸਿਕ ਪੱਧਰ ਗਿਰ ਗਿਆ ਕਿ ਉਹਨਾਂ ਨੂੰ ਸਿਰਫ ਇੱਕ ਜਿਸਮ ਦਿਸਿਆ, ਨਾ ਮਾਂ ਦਿਸੀ, ਨਾ ਭੈਣ ਦਿਸੀ, ਨਾ ਧੀ ਦਿਸੀ। ਯਕੀਨ ਨਹੀਂ ਹੁੰਦਾ ਜਦੋਂ ਇਤਿਹਾਸ ਪੜ੍ਹੀਦਾ ਕਿ ਇਹ ਉਹੀ ਕੌਮ ਹੈ ਨਾ ਜਿੱਥੇ ਸਿੰਘ ਸਿਰ ਕਟਾ ਆਉਂਦੇ ਸਨ, ਕਿਸੇ ਹੋਰ ਦੀ ਧੀ ਚੁੱਕੀ, ਕਿਸੇ ਹੋਰ ਦੀ ਭੈਣ ਚੁੱਕੀ, ਕਿ ਉਹਨੂੰ ਵਾਪਸ ਘਰ ਪੁਜਾਣਾ ਹੈ। ਕਹਿੰਦੇ ਨੇ 12 ਵੱਜਦੇ ਹੀ ਸਿੰਘਾਂ ਦੇ ਉਦੋਂ ਸੀ ਜਦੋਂ ਹੱਲਾ ਬੋਲਦੇ ਸੀ ਕਿ ਉਹ ਚੁੱਕੀਆਂ ਧੀਆਂ ਵਾਪਸ ਲਿਆ ਦੇਣੀਆਂ ਹੈ। ਤੇ ਅੱਜ ਦੂਜਿਆਂ ਦੀਆਂ ਛੱਡੋ, ਅਸੀਂ ਤੇ ਆਪਣੇ ਘਰਾਂ ਵਿੱਚ ਪਲਦੀਆਂ ਨਾਬਾਲਗ ਬੱਚੀਆਂ ਵੀ ਨਹੀਂ ਛੱਡੀਆਂ। ਗਲੀ ਮੁਹੱਲੇ ਤੇ ਅਸੀਂ ਬਘਿਆੜ ਛੱਡੇ ਨੇ, ਜੋ ਨਸ਼ਿਆਂ ਦੇ ਅਸਰ ਹੇਠ ਹਰ ਲੰਘਦੀ ਜਾਂਦੀ ਔਰਤ, ਬੱਚੀ ਕੁਝ ਨਹੀਂ ਵੇਖਦੇ, ਬਲਕਿ ਅਸੀਂ ਨਾਬਾਲਗ ਬੱਚੀਆਂ ਦੇ ਇਸ ਵੇਲੇ ਜ਼ਬਰ ਜਨਾਹ, ਉਹ ਵੀ ਸਮੂਹਕ ਜ਼ਬਰ ਜਨਾਹ ਵਿੱਚ, ਉਹਦੇ 'ਚ ਵੀ ਅਸੀਂ ਮੋਹਰੀ ਨੰਬਰ ਲੈਣ ਵਾਲੇ ਹਾਂ। ਉਦੋਂ ਦੱਸਿਓ ਵਿਸ਼ਵ ਪੱਧਰ ਉੱਤੇ ਕਿਵੇਂ ਅਸੀਂ ਕਿਸੇ ਨੂੰ ਮੂੰਹ ਦਿਖਾਉਣ ਯੋਗ ਹੋਵਾਂਗੇ? ਨੌਜਵਾਨ ਬੱਚੇ ਮੈਨੂੰ ਬੜੀ ਵਾਰ, ਮੈਂ ਕਾਲਜਾਂ ਸਕੂਲਾਂ 'ਚ ਜਾਂਦੀ ਹਾਂ, ਮੈਨੂੰ ਪੁੱਛਦੇ ਨੇ, ਸਾਨੂੰ ਕੋਈ ਰਾਹ ਨਹੀਂ ਦਿਸਦਾ। ਓ ਬੱਚਿਓ, ਰਾਹ ਦੱਸਣ ਲਈ ਕੀ ਦੁਬਾਰਾ ਗੁਰੂ ਗੋਬਿੰਦ ਸਿੰਘ ਉਤਰਨਗੇ ਕਿ ਤੁਹਾਡੇ ਸਾਹਮਣੇ ਫਿਰ 6 ਵਰ੍ਹਿਆਂ ਦਾ ਬਾਲ ਚਿਣਿਆ ਜਾਏਗਾ, ਜਾਂ ਫਿਰ ਮਾਈ ਭਾਗੋ ਆਏਗੀ ਤੇ ਮਾਰੇਗੀ ਬੈਂਤ, ਫੇਰ ਹੀ ਜਾਗੋਗੇ ਕਿ ਜਿਹੜੇ ਤੁਹਾਡੇ ਅੱਗੇ ਇਸ ਵੇਲੇ ਦੁਸ਼ਮਣ ਫਿਰਦੇ ਨੇ, ਉਹ ਤੁਹਾਡੇ ਆਪਣੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਨਸ਼ਿਆਂ ਦਾ ਇੱਕ ਵੱਡਾ ਦਰਿਆ ਜੋ ਤੁਹਾਨੂੰ ਡੋਬਣ ਨੂੰ ਤਿਆਰ ਬੈਠਾ ਹੈ। ਹਰ ਜਣਾ, ਹਰ ਬੱਚਾ ਬੰਦਾ ਸਿੰਘ ਬਹਾਦਰ ਬਣ ਸਕਦਾ ਹੈ, ਇੱਕ ਇੰਨੀ ਸਹੁੰ ਖਾ ਕੇ ਕਿ ਮੈਂ ਇਸ ਕੌਮ ਨੂੰ ਅਗਾਂਹ ਤੋਰਨ ਦਾ ਜ਼ਿੰਮਾ ਚੱਕਿਆ ਹੈ। ਇਹ ਛੋਟੀ ਜ਼ਿੰਮੇਵਾਰੀ ਹੈ ਕਿ ਤੁਹਾਨੂੰ ਅਜੇ ਕੰਮ ਦੱਸਣ ਕੋਈ ਆਏ ਕਿ ਇਸ ਕੌਮ ਅੱਗੇ ਕੰਮ ਕਿੰਨੇ ਨੇ? ਇੱਕ ਇੱਕ ਬੱਚੇ ਦੇ ਸਿਰ ਤੇ ਜ਼ਿੰਮੇਵਾਰੀ ਹੈ ਕਿ ਕੌਮ ਦਾ ਹਰ ਬਾਸ਼ਿੰਦਾ ਨਸ਼ਾ ਤੋਂ ਰਹਿਤ ਹੋਵੇ ਤੇ ਜਿਹੜਾ ਨਸ਼ੇ ਵੰਡਦਾ ਵੇਖਦਾ ਹੈ, ਧੂਹ ਕੇ ਲਾਹ ਦਿਓ, ਇਸ ਧਰਤੀ ਤੋਂ ਪਰਾਂ ਕਰ ਦਿਓ ਕਿ ਪੰਜਾਬ ਦੀ ਧਰਤੀ ਤੇ ਉਹਦਾ ਪੈਰ ਧਰ